ਅੱਜ ਇਹ ਕਾਰਵਾਈ ਹੋਈ ਹੈ ਸ੍ਰਾਮ ਸਿੰਘ लवली ਨਾਮ ਦਾ ਬੰਦਾ ਹੈਗਾ ਜਿਹੜਾ 2000 ਬਸ ਦਾ ਤਕਰੀਬਨ ਜਿਹੜਾ ਲਾਤਾ ਵੀ ਹੈ ਸ੍ਰਾਮ ਸਿੰਘ ਨਾਲ ਇਹ ਕਾਰਵਾਈ ਕਰ ਰਹੇ ਨੇ ਤੇ ਗਾਹ ਵੀ ਰਾ ਕਰਦੇ ਆ ਵੀ ਇਦਾਂ ਦਾ ਬੜਾ ਕੰਮ ਇਹਨਾਂ ਨੇ ਛੱਡ ਕੇ ਲੋਕਾਂ ਨੂੰ ਮੇਸੇ 80 ਗਾਂ ਜਾਰ ਦੇਣਾ ਰਿਹਾ ਤੇ ਪਹਿਲੇ ਇਹ ਸਮਝ ਕਰਨਗੇ ਓਕੇ

हा <laughs> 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 ਹੋਰਾ ਹੋਣੀ ਵੀ ਥੋੜਾ ਸਿੱਧਾ ਰਗ ਥੋੜਾ ਥਰ ਆਗੇ ਸੇ ਖਾਲੀ ਆਂ ਦੱਸੋ ਅੱਗੇ ਆ ਜਾਓ ਤੁਸੀਂ ਸਰ ਅੱਜ ਦੀ ਕਾਰਵਾਈ ਤੇ ਜਿਹੜੀ ਅੱਜ ਦੀ ਕਾਰਵਾਈ ਆ ਇਹ ਸਤਨਾਮ ਸਿੰਘ लवली ਨਾਮ ਦਾ ਬੰਦਾ ਹੈਗਾ ਤੇ ਉਹਦੇ ਮੈਡੀਕਲ ਸਟੋਰ ਤੇ ਕਾਰਵਾਈ ਕੀਤੀ ਜਾ ਰਹੀ ਹੈ ਜਿਹੜਾ ਕਾਫੀ ਸਮੇਂ ਤੋਂ ਤਕਰੀਬਨ ਅੱਜ ਰੋਗ ਰਿਆ ਦੀ ਜਿਹੜਾ ਖਲਾਫ ਸਾਤਰ ਪਰ ਤੇ ਵੀ ਕਰਨੇ ਕਈ ਪਰਚਾ ਇਹ ਸੋਇਆ ਜਾ ਰਹੀ ਹੈ ਸੋ ਇਹਦੇ ਜਿਹੜੀ ਹੈਗੀ ਆ ਡਿਮੋਲੇਸ਼ਨ ਕੀਤੀ ਜਾ ਰਹੀ ਹੈ ਇਹ ਕਾਰਪੋਰੇਸ਼ਨ ਦੇ ਅਧਿਕਾਰੀ ਨਾਲ ਨੇ ਜਿਹੜੇ ਅੱਜ ਪਰ ਬੈਲੈਂਸਿੰਗ ਪਾਹੇ ਦੀ ਹੈ ਉਹਨਾਂ ਦੀ ਗਾਈਡਲਾਈਨ ਦੇ ਹਿਸਾਬ ਨਾਲ ਜੀ ਕਰਦੇ ਹੈ ਤੇ ਅਲਾ ਅਧਿਕਾਰੀ ਆਏ ਹੋਏ ਨੇ ਜੀ ਇਹ ਕੰਮ ਕਰਵਾ ਦਿੱਤੀ ਬੋਕੇ 300 દબારા ભેજ લે દ આપણે તૈયાર કર

ਨੇ ਘਰ ਦੇ ਅੰਦਰ ਲਾਈਟ ਜਗਾ ਕੇ ਬੈਠੂਗਾ ਤਾਂ ਹੋਣਾ ਨਹੀਂ ਚਾਹੀਦਾ ਉਸੇ ਤਹਿਤ ਅੱਜ ਇਹ ਕਾਰਵਾਈ ਹੋਈ ਆ ਹਰ 3 ਸਾਲ ਤੋਂ ਲੋਕ ਮੇਰੇ ਦਫ਼ਤਰ ਦੇ ਵਿੱਚ ਉਹ ਮਾਮਾ ਆ ਕੇ ਰੋਕੀਆਂ ਰੋਈਆਂ ਨੇ ਕਿ ਇੱਥੋਂ ਨਸ਼ਾ ਵਿਕਦਾ ਹਮਮ ਕੰਮ ਕਤੋਂ ਕਤੋਂ ਇਹ ਨਸ਼ਾ ਵੇਚ ਰਿਹਾ ਸੀਗਾ ਇਹ ਜਦੋਂ ਦੀ ਇਹਨਾਂ ਦੀ ਦੁਕਾਨ ਖੁੱਲੀ ਆ ਉਸ ਟਾਈਮ ਕਿਉਂਕਿ ਕਿੰਨਾ ਸਮਾਂ ਕਿੰਨਾ ਸਮਾਂ ਲਗਭਗ 10-12 ਸਾਲ ਤੋਂ ਇਹਨਾਂ ਦਾ ਇਹੀ ਕੰਮ ਹੈ ਕੀ ਕਿੰਨੇ ਪਰਚੇ ਤੇ ਹੋਏ ਹੋਏ ਆ ਇਹ ਇਹਨਾਂ ਰੋ 7 ਤੋਂ 8 ਪਰਚੇ ਪਹਿਲਾਂ ਚੱਲ ਰਹੇ ਨੇ ਤੇ ਹੁਣ ਮੈਡਮ ਇਹ ਡਿਮੋਲਿਸ਼ ਕੀਤੀ ਜਾ ਰਹੀ ਬਿਲਡਿੰਗ ਲਗਾਤਾਰ ਕਿਹਾ ਜਾ ਰਿਹਾ ਉਹਨਾਂ ਨੂੰ ਵੀ ਚੇਤਾਵਨੀ ਹੈ ਜਿਹੜੇ ਹਜੇ ਵੀ ਵੇਚ ਰਹੇ ਨੇ ਉਹਨਾਂ ਨੂੰ ਹਰ ਦਿਨ ਇਹ ਗੱਲ ਕਹਿੰਦੇ ਆ ਜਾਂ ਤਾਂ ਸਾਡਾ ਹਲਕਾ ਛੱਡ ਜੋ ਜਾਂ ਇਹ ਧੰਦਾ ਬੰਦ ਕਰ ਦੋ ਕਿਉਂਕਿ ਅਸੀਂ ਅੱਜ ਤੋਂ ਬਾਅਦ ਸਾਡੇ ਸੀਐਮ ਸਾਹਿਬ ਮਾਨ ਸਾਹਿਬ ਦਾ ਇਹ ਸਾਫ਼ ਔਰ ਸਪੱਸ਼ਟ ਸੰਦੇਸ਼ ਹੈ ਕਿ ਅਸੀਂ ਪੰਜਾਬ ਦੇ ਵਿੱਚ ਚਿੱਟਾ ਵਿਕਣ ਨਹੀਂ ਦੇਣਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਤਾਂ ਹੀ ਰੰਗਲਾ ਪੰਜਾਬ ਹੋਏਗਾ ਜੇ ਮਾਵਾ ਦੇ ਪੁੱਤ ਬਚਣਗੇ ਮੈਂ ਕਿੰਨੀ ਕਰੋਪੀ ਇਹਦੀ ਖਾਈਗੀ ਦੋ ਲੋ ਕਿਸਦਾ ਜੱਤੀ ਸੀ ਜਾਈਏ ਇਹਦੀ ਇਹਨਾਂ ਦੇ ਕੋਲੋਂ 12 ਕੋਠੀਆਂ ਨੇ ਤੇ ਜਿਹੜੇ ਵਿੱਚ ਇਹਨਾਂ ਦੀ ਬੇਟੀ ਦੇ ਨਾਮ ਤੇ ਵੀ ਆ ਔਰ ਇਹਨਾਂ ਦੀ ਵਾਈਸ ਦੇ ਨਾਮ ਤੇ ਵੀ ਆ ਔਰ ਇੱਕ ਕੋਈ ਪੁਰਾਣਾ ਕਾਉਂਸਲਰ ਹੈ ਜਿਹੜਾ ਉਹ ਪੀਏ ਆ ਉਹਨਾਂ ਸਾਰੇ ਤੰਦੇ ਦੇ ਵਿੱਚ ਸ਼ਾਮਲ ਹੈ ਹਰ ਜਗ੍ਹਾ ਕਾਰਵਾਈ ਹੋਈ ਤੁਹਾਨੂੰ ਕਿੰਨੇ ਮੈਡੀਕਲ ਸਟੋਰ ਨੇ ਹੋਰੇ ਉਹਨਾਂ ਸੀ ਕਿੰਨਾ ਉਹਨੂੰ ਦੱਸਦਾ ਕਿ ਜੀ ਮੈਸੇਜਾਂ ਚੱਲ ਰਹੇ ਨੇ ਬੰਦਾ ਵੇਚਣਾ ਕਰਦਾ ਦੇਖੋ ਨਸ਼ਾ ਹਰ ਉਸ ਬੰਦੇ ਨੂੰ ਅਸੀਂ ਕਹਿਣਾ ਚਾਹੁੰਦੇ ਆਂ ਕਿ ਜਿਹੜਾ ਨਸ਼ਾ ਵੇਚਦਾ ਕਿ ਇਹ ਨਸ਼ਾ ਵੇਚਣਾ ਬੰਦ ਕਰ ਦੋ ਇਲਾਕਾ ਛੱਡ ਦੋ ਇਹ ਧੰਦਾ ਬੰਦ ਕਰ ਦੋ ਆਪਣਾ ਹੋਰ ਕੰਮ ਦਾ ਰਬਣਾ ਲਓ ਠੀਕ ਹੈ ਠੀਕ ਹੈ ਹੋਰ ਬਥਰੇ ਗੱਲਾਂ ਕਰਦਾ